S Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਦੀਪ ਸਵਾਗਤ ਕਰਦਾ ਹਾਂ। ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸਵੱਛ ਮਨ ਸਵੱਛ ਜਲ ਅਭਿਆਨ ਦੇ ਤਹਿਤ ਅੱਜ ਪੂਰੇ ਇੰਡੀਆ ਭਰ ਦੇ ਵਿੱਚ ਸਾਫ਼ ਸਫਾਈ ਦੀ ਮੁਹਿੰਮ ਜੋ ਹੈ ਅੱਜ ਚਲਾਈ ਜਾ ਰਹੀ ਹੈ। ਅੱਜ ਅਸੀਂ ਗਿੱਦੜਬਾਹਾ ਵਿਖੇ ਹਾਂ। ਗਿੱਦੜਬਾਹਾ ਦੇ ਵਿੱਚ ਅੱਜ ਪਾਣੀ ਵਾਲੇ ਸੂਏ ਦੀ ਸਫਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਵਾਟਰ ਵਰਕਸ ਦੀ ਸਫਾਈ ਵੀ ਸੰਤ ਨਿਰੰਕਾਰੀ ਮਿਸ਼ਨ ਦੇ ਵਲੰਟੀਅਰਾਂ ਵੱਲੋਂ ਕੀਤੀ ਜਾ ਰਹੀ ਹੈ। ਅਗਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਪਾਣੀ ਨੂੰ ਅਗਰ ਆਪਾਂ ਅਧਿਆਤਮਿਕ ਤੌਰ ਤੇ ਵੀ ਲਾ ਕੇ ਚੱਲਦੇ ਹਾਂ ਤਾਂ ਉੱਥੇ ਪਿਤਾ ਦਾ ਦਰਜਾ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ, ਤੇ ਪਰ ਅੱਜ ਹਾਲਾਤ ਪੰਜਾਬ ਦੇ ਵਿੱਚ ਪਾਣੀ ਦੇ ਅਜਿਹੇ ਹੋ ਚੁੱਕੇ ਨੇ ਕਿ ਪਾਣੀ ਕੈਂਸਰ ਦਾ ਵੀ ਮੁੱਖ ਕਾਰਨ ਬਣ ਚੁੱਕਿਆ ਹੈ, ਜਿਸ ਦੇ ਕਰਕੇ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਆਪਣੀ ਇਸ ਮੁਹਿੰਮ ਨੂੰ ਚਲਾਇਆ ਜਾ ਰਿਹਾ ਹੈ। ਤੇ ਅਗਰ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਸਵੱਛ ਮਨ ਸਵੱਛ ਜਲ ਮੁਹਿੰਮ ਦੇ ਤਹਿਤ ਇਹ ਜੋ ਪ੍ਰੋਜੈਕਟ ਹੈ ਸ਼ੁਰੂ ਕੀਤਾ ਗਿਆ ਸੀ ਤੇ ਜਿਸ ਦੇ ਤਹਿਤ ਪਾਣੀ ਦੀ ਸਫਾਈ ਕੀਤੀ ਗਈ ਸੀ। ਜਿੰਨੇ ਵੀ ਪ- ਪਾਣੀ ਦੇ ਸਰੋਤ ਨੇ, ਚਾਹੇ ਨਦੀਆਂ ਨੇ, ਨਹਿਰਾਂ ਨੇ, ਸਮੁੰਦਰ ਨੇ, ਦਰਿਆ ਦੇ ਕੰਢੇ ਨੇ, ਚਾਹੇ ਛੋਟੇ ਸ਼ਹਿਰਾਂ ਦੇ ਵਿੱਚ ਇਹ ਪਾਣੀ ਵਾਲੇ ਸੂਏ ਨੇ ਜਾਂ ਨਹਿਰਾਂ ਨੇ, ਇਹਨਾਂ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਸੋ ਅੱਜ ਵੀ ਅਸੀਂ ਗਿੱਦੜਬਾਹਾ ਵਿਖੇ ਹਾਂ, ਜਿੱਥੇ ਕੋਟ ਭਾਈ ਅਤੇ ਗਿੱਦੜਬਾਹਾ ਦੀਆਂ ਬ੍ਰਾਂਚਾਂ ਵੱਲੋਂ ਲਗਾਤਾਰ ਇਹ ਸਫਾਈ ਅੱਜ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜੋ ਸੰਤ ਨਿਰੰਕਾਰੀ ਮਿਸ਼ਨ ਦੇ ਸੇਵਾਦਾਰ ਨੇ ਉਹਨਾਂ ਵੱਲੋਂ ਇਹ ਸਫਾਈ ਕੀਤੀ ਜਾ ਰਹੀ ਹੈ। ਅਗਰ ਆਪਾਂ ਗੱਲ ਕਰਦੇ ਹਾਂ ਅੱਜ ਦੇ ਦਿਨ ਦੀ, ਤਾਂ ਅੱਜ ਜੋ ਇਹ ਸਫਾਈ ਦਾ ਅਭਿਆਨ ਹੈ ਉਸ ਦਾ ਮੁੱਖ ਕਾਰਨ ਇਹ ਹੈ ਕਿ ਸੰਤ ਨਿਰੰਕਾਰੀ ਮਿਸ਼ਨ ਦੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਵੀ ਹੈ ਤੇ ਇਸ ਜਨਮ ਦਿਹਾੜੇ ਦੇ ਮੌਕੇ ਜੋ ਹੈ ਇਹ ਸਫਾਈ ਅੱਜ ਕੀਤੀ ਜਾ ਰਹੀ ਹੈ, ਕਿਉਂਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਸਲੋਗਨ ਰਿਹਾ ਹੈ, ਅ, ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ ਹੋ, ਉਹ ਹਮੇਸ਼ਾ ਹਾਨੀਕਾਰਕ ਰਹਿੰਦਾ ਹੈ। ਸੋ ਜਿਸ ਦੇ ਚੱਲਦੇ ਜਿੱਥੇ ਆਪਦੇ ਮਨਾਂ ਦੀ ਸਫਾਈ ਇਸ ਮਿਸ਼ਨ ਵੱਲੋਂ ਕੀਤੀ ਜਾ ਰਹੀ ਹੈ, ਲੋਕਾਂ ਦੇ ਮਨਾਂ ਨੂੰ ਸਾਫ਼ ਕੀਤਾ ਜਾ ਰਿਹਾ ਬ੍ਰਹਮ ਦਾ ਗਿਆਨ ਦੇ ਕੇ, ਉੱਥੇ ਹੀ ਵਾਤਾਵਰਣ ਨੂੰ ਸਾਫ਼ ਕਰਨ ਦੇ ਲਈ ਇਹਨਾਂ ਤੋਂ ਵੱਖ-ਵੱਖ ਤਰੀਕੇ ਦੇ ਉਪਰਾਲੇ ਕੀਤੇ ਜਾਂਦੇ ਨੇ। ਸਫਾਈ ਉਪ- ਅ, ਅਭਿਆਨ ਤੋਂ ਲੈ ਕੇ ਵਨ ਐਸ ਵਨ, ਜਿਸ ਦੇ ਵਿੱਚ ਇਹਨਾਂ ਵੱਲੋਂ ਦਰਖਤ ਲਗਾਏ ਜਾਂਦੇ ਨੇ, ਝੁੰਡ ਲਗਾਏ ਜਾਂਦੇ ਨੇ ਤਾਂ ਕਿ ਵਾਤਾਵਰਣ ਨੂੰ ਅ, ਪ੍ਰਦੂਸ਼ਿਤ ਤੋਂ ਰਹਿਤ ਕੀਤਾ ਜਾਵੇ। ਤੇ ਅੱਜ ਅਸੀਂ ਇੱਥੇ ਮੌਜੂਦ ਨੇ ਸੰਤ ਨਿਰੰਕਾਰੀ ਮਿਸ਼ਨ ਗਿੱਦੜਬਾਹਾ ਅਤੇ ਕੋਟ ਭਾਈ ਦੇ ਜੋ ਪ੍ਰਮੁੱਖ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਕਿਰਪਾ ਅਨੁਸਾਰ ਇਹ ਸਫਾਈ ਕੀਤੀ ਜਾ ਰਹੀ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਆਦੇਸ਼ਾਂ ਅਨੁਸਾਰ ਜਲ ਦੀ ਸਫਾਈ ਕੀਤੀ ਜਾ ਰਹੀ ਹੈ। ਪ੍ਰਦੂਸ਼ਣ ਬਾਹਰ ਵੀ ਮਾੜਾ ਹੈ ਔਰ ਪ੍ਰਦੂਸ਼ਣ ਅੰਦਰ ਵੀ ਮਾੜਾ ਹੈ। ਇਸ ਕਰਕੇ ਪ੍ਰਦੂਸ਼ਣ ਨੂੰ ਖਤਮ ਕੀਤਾ ਜਾ ਰਿਹਾ ਹੈ। ਇਸ ਵਾਸਤੇ ਇਹ ਸਾਰੇ ਨਿਰੰਕਾਰੀ ਮਿਸ਼ਨ ਵੱਲੋਂ ਅੱਜ ਪੰਦਰਾਂ ਸੌ ਤੋਂ ਵੱਧ ਜਗ੍ਹਾ ਤੇ ਇਹ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਹੋਰ ਵੀ ਬਹੁਤ ਸਮਾਜਿਕ ਕੰਮ ਨਿਰੰਕਾਰੀ ਮਿਸ਼ਨ ਵੱਲੋਂ ਕੀਤੇ ਜਾ ਰਹੇ ਹੈ, ਜਿਵੇਂ ਕਿ ਬਲੱਡ ਕੈਂਪ ਲਾਉਣੇ, ਅੱਖਾਂ ਦੇ ਕੈਂਪ ਲਾਉਣੇ, ਹੋਰ ਸਫਾਈ ਅਭਿਆਨ, ਦਰਖਤ ਲਗਾਉਣੇ, ਦੇਸ਼ ਨੂੰ ਗ੍ਰੀਨ ਕਰਨਾ, ਹਵਾ ਦਾ ਜਿਹੜਾ ਪ੍ਰਦੂਸ਼ਣ ਆ ਉਹ ਸਾਫ਼ ਕਰਨਾ, ਪਾਣੀ ਦਾ ਜਿਹੜਾ ਪ੍ਰਦੂਸ਼ਣ ਆ ਉਹ ਸਾਫ਼ ਕਰਨਾ। ਬਹੁਤ ਸਾਰੇ ਅਭਿਆਨ ਜਿਹੜੇ ਹੈ ਨਿਰੰਕਾਰੀ ਮਿਸ਼ਨ ਵੱਲੋਂ ਚਲਾਏ ਜਾ ਰਹੇ। ਉਸੇ ਅਧੀਨ ਅੱਜ ਵੀ ਇਹ ਜਲ ਸਵਾਸਥ ਮਨ ਸਵਾਸਥ ਦਾ ਅਭਿਆਨ ਚਲਾਇਆ ਜਾ ਰਿਹਾ ਹੈ।
ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਇੱਕ ਸੇਧ ਪ੍ਰਦਾਨ ਕਰਕੇ ਗਏ ਕਿ ਅੱਜ ਲੋੜ ਹੈ ਕਿ ਸਵਸਥ ਮਨ ਤੇ ਪਿਆਰੀ ਸਾਧ ਸੰਗਤ ਹੁੰਦਾ ਕਿ ਅਗਰ ਬਾਹਰ ਦਾ ਪ੍ਰਦੂਸ਼ਣ ਹੈ ਔਰ ਅੰਦਰ ਦਾ ਪ੍ਰਦੂਸ਼ਣ ਦੋਨੋਂ ਹੀ ਖਤਮ ਹੋਣਗੇ ਤਾਂ ਤਦ ਹੀ ਪਿਆਰੀ ਸਾਧ ਸੰਗਤ ਜੀ ਉਹ ਅਸਲ ਜ਼ਿੰਦਗੀ ਹੈ। ਅੱਜ ਵਕਤ ਦੇ ਮਾਲਕ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਸਾਨੂੰ ਇਹ ਸਿੱਖਿਆ ਦੇ ਰਹੇ ਨੇ, ਸਵੱਛ ਜਲ ਔਰ ਪਿਆਰੀ ਸਾਧ ਸੰਗਤ ਸਵੱਛ ਮਨ। ਤੇ ਜਦੋਂ ਪਿਆਰੀ ਸਾਧ ਸੰਗਤ ਇਹ ਗੱਲ ਨੂੰ ਅਪਣਾ ਕੇ ਚੱਲਦੇ ਹਾਂ ਤੇ ਸਾਰੇ ਹੀ ਅਸੀਂ ਸੁੱਖਾਂ ਦੇ ਭਾਗੀਦਾਰ ਬਣਦੇ ਹਾਂ।